ਇਹ ਹੈ ਸਾਡੇ ਪਿੰਡ ਦਾ ਸ਼੍ਰੀ ਗੁਰਦੁਆਰਾ ਸਾਹਿਬ। ਠੀਕ ਆ ਜੀ, ਆਪਾਂ ਹੋਰ ਇੱਥੇ ਥੋੜ੍ਹੀ ਦੇਰ ਤਾਈਂ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਵਾਂਗੇ ਅਤੇ ਇੱਥੇ ਦਾ ਇਤਿਹਾਸ ਜੋ ਵੀ ਆ ਪਾਠੀ ਸਾਹਿਬ ਉਹਨਾਂ ਕੋਲ ਪੁੱਛਾਂਗੇ। ਪਾਠੀ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਆ ਹਲੇ। ਇਹ ਸਾਡੇ ਮਲਕੋਵਾਲ ਦਾ ਪਿੰਡ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ। ਬਾਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਹੈਗਾ ਇੱਥੇ ਦਾ, ਇਹ ਪਾਠੀ ਸਾਹਿਬ ਆਉਣਗੇ, ਪਾਠੀ ਸਾਹਿਬ ਨਾਲ ਗੱਲਬਾਤ ਕਰਾਂਗੇ ਅਤੇ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਾਂਗੇ ਇਤਿਹਾਸ ਪਿੰਡ ਦੇ ਗੁਰਦੁਆਰਾ ਸਾਹਿਬ ਦਾ। ਵਿਊ ਦੇਖੋ ਕਿੰਨਾ ਸੋਹਣਾ ਵਾ। ਆਹ ਸਾਹਮਣੇ ਬੂਟਿਆਂ ਦੇ ਪਿੱਛੇ ਸਾਡਾ ਘਰ ਜਿਹੜਾ ਪੁਰਾਣਾ। ਇੱਦਾਂ ਦੇ ਰਸਤਿਆਂ 'ਚੋਂ ਲੰਘ ਕੇ ਆਏ ਅਸੀਂ।
ਨਿਸ਼ਾਨ ਸਾਹਿਬ ਸ੍ਰੀ ਗੁਰਦੁਆਰਾ ਸਾਹਿਬ। ਇਹ ਮਲਕੋਵਾਲ ਪਿੰਡ ਦਾ ਸ਼੍ਰੀ ਗੁਰਦੁਆਰਾ ਸਾਹਿਬ, ਬਹੁਤ ਹੀ ਪੁਰਾਣਾ ਮੰਦਿਰ ਆ, ਇਹ ਗੁਰਦੁਆਰਾ ਸਾਹਿਬ ਆ। ਆਜੋ ਆਜੋ ਇੱਧਰ ਆਹ ਦੇਖ ਲਈ, ਸੱਟ ਨਾ ਲਵਾ ਲਈ ਉਹ।
ਜਿੱਤ ਗਈ।
ਆਹੋ, ਮੈਂ ਬਣਾ ਲੈਣਾ, ਮੈਂ ਸਾਰਾ ਬਣਾ ਲਈ ਸੀ ਦਾਣੇ ਦੇ ਅੰਦਰ ਦਾ ਵੀ।
ਚੁੱਪ ਕਰਕੇ ਵੀਡੀਓ ਤੇ ਬੋਲੀ ਜਾਂਦੀ, ਮੈਨੂੰ ਲੱਗਦਾ ਆ ਗਏ। ਹਾਂ, ਹੋ ਰਹੀ ਮੈਂ ਸਿੱਖ ਦੇ ਲੈ ਜਾ।
ਪਾਣੀ ਬਣਾ
ਇਹ ਪਿੱਪਲ ਦਾ ਵੀ ਇਤਿਹਾਸ ਇਹਨਾਂ ਕੋ ਪਾਠੀ ਸਾਹਿਬ ਕੋ ਪੁੱਛਾਂਗੇ ਜਦੋਂ ਆਉਣਗੇ। ਇਸ ਪਿੱਪਲ ਦਾ ਵੀ ਇਤਿਹਾਸ ਹੈਗਾ ਵਾ।
ਇਹ ਚਾਹ ਪੀਓ, ਚਾਹ ਪਾਣੀ।
ਬੀਬੀ ਨੇ ਸਾਡੇ ਵਾਸਤੇ ਚਾਹ ਬਣਾਈ ਆ।
ਹਾਂ, ਇਹ ਸੇਵਾਦਾਰ ਨਹੀਂ ਪੁਰਾਣੀ ਹੈ ਇਹ।
ਬਹਿ ਜਾਓ ਤੁਸੀਂ ਵੀ,
ਅਸੀਂ ਲੈ ਜਾ।
ਮੈਂ ਕਿਹਾ ਗਲਾਸ ਲਿਆਵਾਂ ਹੋਰ ਤੁਸੀਂ।
ਬਹੁਤ ਘੁੱਟ ਘੁੱਟ ਚਾਹ ਬਣੀ ਹੈ।
ਲਾਈਟਾਂ ਨਹੀਂ ਲੱਗ ਖੜ ਕੇ ਲਾਈਟ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਪੁਰਾਣਾ ਹੈ ਨਾ ਸਾਡਾ ਗੁਰਦੁਆਰਾ ਸਾਹਿਬ, ਹਨਾ?
ਤੇ ਮਹਾਰਾਜ ਜੀ ਦੇ ਹੱਥਾਂ ਦਾ ਲਿਖਿਆ ਹੋਇਆ ਇੱਥੇ ਪਿੱਪਲ ਥੱਲੇ ਬੈਠੇ ਹੁਕਮਨਾਮਾ ਹੈ ਮਹਾਰਾਜ ਜੀ ਦਾ।
ਅੱਛਾ। ਮਹਾਰਾਜ ਦਾ ਹੁਕਮਨਾਮਾ।
ਹਾਂ, ਆਪਣੇ ਹੱਥ ਨਾਲ ਲਿਖ ਕੇ ਵੇ ਆਨੰਦਪੁਰ ਦੇ ਆਉਂਦੇ ਆਉਂਦੇ।
ਕਰੋ ਜੀ ਦਰਸ਼ਨ ਮਹਾਰਾਜ ਜੀ ਦੇ ਹੱਥਾਂ ਦੀ ਲਿਖਾਈ। ਜਿਹੜਾ ਤੁਹਾਨੂੰ ਪਿੱਪਲ ਦਿਖਾਵਾਂਗੇ, ਉਹਦੇ ਥੱਲੇ ਬੈਠ ਕੇ ਮਹਾਰਾਜ ਨੇ ਆਹ ਹੁਕਮਨਾਮਾ ਲਿਖਿਆ ਸੀ। ਅੱਛਾ ਭਾ, ਇੱਧਰਲੇ ਪਾਸੇ ਸ਼ਹੀਦਾਂ ਦਾ ਹਨਾ?
ਆਹ ਸ਼ਹੀਦਾਂ ਦਾ ਗੁਰਦੁਆਰਾ ਉਹ ਸਾਰਾ ਲਿਖਿਆ ਵਾ ਇੱਥੇ। ਉਹ ਜਾਂ ਇਹ ਮੁਸਲਮਾਨ ਲੰਘਣ ਨਹੀਂ ਦਿੰਦੇ ਤੇ ਇੱਥੇ ਲਿਆ ਕੇ ਜੁੱਟਿਆ ਉਹ।
ਅੱਛਾ ਜੀ।
ਹਾਂ, ਬਸੀ ਪਠਾਣਾ ਤੇ ਤੁਹਾਡੇ ਹੁਸ਼ਿਆਰਪੁਰ ਕੋਲ ਤੇ ਇੱਥੇ ਬੰਨ੍ਹ ਕੇ ਲਿਆਂਦਾ ਨਾ ਉਹ। ਇੱਥੇ ਵੀ ਸ਼ਹੀਦ ਹੋ ਗਏ ਉਹ ਆਂਦੇ ਆਂਦੇ ਫੱਟੜ ਹੋਏ ਵੇ ਤੇ ਦੋ ਸਿੰਘ ਉਹ ਲਿਖਿਆ ਵਾ ਸਾਰਾ ਕੁਝ।
ਅੱਛਾ ਜੀ।
ਇਹ ਪੱਕਾ ਭਰਦੇ ਵਿੱਚ।
ਹਾਂਜੀ।
ਆਹ ਆਹ ਸਾਰਾ ਪੜ੍ਹ ਕੇ
ਜਿਸਕਾ ਸਾਈਡ।
ਆਹ ਬਸ ਚੁੱਪ ਹੋ ਜਾ।
ਆਹ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ, ਇਹ ਇਤਿਹਾਸ ਆ।
ਕੇਸਰ ਨੂੰ ਦੁਬਾਰਾ ਫੋਨ ਕਰਨਾ ਸੀ।
ਕਰ ਲੈਣਾ।
ਬਾਹਰ ਨੂੰ ਖੋਲਦਾ ਪੁੱਤ, ਘਰੇ ਅੰਦਰ ਨੂੰ। ਹਾਂ, ਬਾਹਰ ਨੂੰ ਖੋਲਣਾ।
ਪਾ ਇੱਕ ਮੋਰੇ ਆ।
ਇਹ ਸ਼ਹੀਦ ਹੋਇਆ, ਜਿਹੜੇ ਸ਼ਹੀਦ ਹੋਏ ਤੇ ਦੋ ਸਿੰਘ, ਇੱਕ ਇੱਧਰ ਦਾ, ਇੱਕ ਉੱਧਰ ਦਫਨ ਕੀਤੇ ਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਇਹਨਾਂ ਦੇ ਥੱਲੇ ਵੀ ਇੱਥੇ ਇਹਨਾਂ ਦਾ ਸੰਸਕਾਰ ਕੀਤਾ ਤੇ ਇਸ ਜਗ੍ਹਾ ਤੇ ਸ਼ਹੀਦਾਂ ਦਾ।
ਅੱਛਾ ਜੀ।
ਇਹ ਸ਼ਹੀਦ ਹੋ ਗਏ ਤੇ ਦੋ ਸਿੰਘ।
ਆ ਉਹਨਾਂ ਦੇ ਹਥਿਆਰ ਆ ਉਹਨਾਂ ਦਾ ਘਰ।
ਆ ਉਹਨਾਂ ਦੇ ਹਥਿਆਰ ਪਏ।
ਅੱਛਾ, ਇਹ ਉਹਨਾਂ ਦੇ ਸ਼ਸਤਰ ਆ ਹਨਾ?
ਹਾਂ, ਉਹਨਾਂ ਦੇ ਸ਼ਾਸਤਰ ਹੈ ਇਹ।
ਸ਼ਹੀਦਾਂ ਦੇ।
ਸ਼ਹੀਦਾਂ ਦੇ। ਇੱਧਰ ਹੀ ਆ, ਇੱਧਰ ਹੀ ਆ ਸਾਰੀਆਂ ਤੇ ਫੌਜੀ
ਹਾਂ।
ਇੱਥੇ ਸਾਰੀ ਬਣਾ ਲੈਣੀ ਅਸੀਂ।
ਬਾਕੀ ਹੁਣ ਪਾਠੀ ਸਾਹਿਬ ਆਉਣਗੇ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਹਾਂ, ਬਾਕੀ ਬਣ ਜਾਣੀ ਆ। ਜਨਰੇਟਰ ਰੱਖੇ ਗੁਰਦੁਆਰੇ ਦੇ।
ਮੌਸਮ ਵਧੀਆ ਹੋ ਗਿਆ ਹਨਾ?
ਹੋਰ ਨਾਲ ਹੀ ਧੁੱਪ ਦੇ ਕਦੇ ਕਰੇ ਹੈ।
ਇੱਥੋਂ ਆ- ਹਾਂ,
ਗੁਰੂ ਜੀ ਨੇ ਛਾਂ ਦੇਤੀ। ਹੁਣ ਗੁਰੂ ਜੀ ਨੇ ਛਾਂ ਦੇਤੀ।
ਸਹੀ ਗੱਲ ਆ।
ਉਹ ਪਿੰਡ ਆ ਗਿਆ ਸਾਡਾ ਫੇਰ ਵਾਪਸ ਪਿੱਛੇ।
ਹੈ ਪਾਪਾ।
ਹਾਂ।
ਘਰ ਬੂਟਿਆਂ ਵਾਲੇ ਲੋਗੇ ਹਨਾ ਸਾਡੇ।
ਹੂੰ, ਬੂਟੇ ਲੋ।
ਪਾਪਾ, ਇਹਨਾਂ ਦਾ ਨਾਮ ਕੀ ਹੈ?
ਹੈਂ?
ਇਹਨਾਂ ਥੱਲੇ ਆ ਤੇ।
ਇੱਧਰ ਹੀ ਆਇਆ ਵੀ ਬੱਲਾ ਬੱਲਾ ਗੱਲ ਹੈ।
ਅੱਛਾ, ਇੱਧਰੋਂ ਆਏ ਆ ਨਾ ਆਪਾਂ।
ਇੱਧਰ ਹੀ ਗੱਲ ਚੱਲ।
ਹਾਂ, ਇਧਰੋਂ ਆਏ ਆਪਾਂ।
ਇੱਥੋਂ। ਅੱਛਾ, ਉੱਥੋਂ ਭਾ ਨੇ ਜਾਮਣਾ ਤੋੜੀਆਂ ਸੀ।
ਕਿੱਥੇ ਤੋਂ ਮੈਂ?
ਆ ਇੱਥੇ।
ਆ ਕੈਂਚੀ ਰੱਖੀ ਹੋਈ ਹੈ।
ਹੂੰ।
ਉਹ ਥੱਲੇ ਜਾਮਣ ਦਾ ਬੂਟਾ ਲੱਗਾ।
ਮੈਂ ਇੱਥੇ ਤੇ ਆਇਆ। ਆ ਦੇਖੋ, ਉਹ ਜਿਹੜਾ ਮੈਂ ਤੁਹਾਨੂੰ ਖੱਡ ਵੀ ਉਹ ਆ ਦੇਖੋ ਉੱਥੇ, ਉਹ ਖੱਡ ਦੇਖਦੀ?
ਹੂੰ।
ਹਾਂ, ਉੱਥੇ ਤੇ ਅਸੀਂ ਘੁੰਮਦੇ ਘੁੰਮਦੇ ਇੱਥੇ ਆਏ ਇੰਨੀ ਦੂਰ।
ਹੈਂ।
ਆਈ ਥੱਲੇ ਤੋਂ।
ਉਹ ਉੱਥੋਂ ਉਤਰੇ ਸੀ ਨਾ ਢਾਈ ਇਹਦੇ ਕੋਲੋਂ।
ਹਾਂ, ਉਹ ਦੇਖੋ ਸਾਹਮਣੇ ਤੁਹਾਨੂੰ ਢਾਹ ਨਹੀਂ। ਹਾਂ, ਇੱਥੇ ਤੇ ਉਤਰਿਆ ਆਪਾਂ।
ਇੱਥੇ ਤਾਂ ਦੇਖ ਕੇ ਡਰ ਲੱਗਦਾ ਥੱਲੇ ਜਾ।
ਖਾਲਸੇ ਦਾ ਨੰਬਰ ਨਹੀਂ ਹੈ, ਖਾਲਸੇ
ਇੱਥੋਂ ਆਇਆ ਨਾ, ਉਹ ਸਾਹਮਣੇ ਦੇਖਦੇ ਆ
ਹੈਂ?
ਉਹ
ਰਸਤਾ।
ਖਾਲਸੇ ਦਾ
ਹਾਂਜੀ, ਇੱਥੇ ਤੇ ਆਏ ਆਪਾਂ।
ਹੈਗਾ ਸਾਡੇ ਕੋਲ ਖਾਲਸੇ ਦਾ।
ਇਹ ਕਹਿੰਦਾ ਹੈ ਨਹੀਂ।
ਆਕਾਸ਼, ਪੱਪੂ ਅੰਕਲ ਦਾ ਨੰਬਰ ਹੈਗਾ ਤਾਂ ਹੈ ਖਾਲਸੇ ਦਾ।
ਇਹ ਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ।
ਭਾਬੀ ਸਾਡੀ ਸੇਵਾ ਕਰਦੀ ਪਈ ਅੱਜ। ਲੰਗਰ ਲੰਗਰ ਸੰਗਰਾਂਦ ਵਾਲੇ ਦਿਨ ਹੀ ਬਣਾਉਂਦੇ ਹੋਣੇ ਨਾ?
ਹਾਂ, ਸੰਗਰਾਂਦ ਭੰਡਾਰੇ ਨੂੰ।
ਅੱਛਾ।
ਆਪੇ ਬਣਾਉਂਦੇ ਆ ਮਤਲਬ ਕਿ ਦਿਨਾਂ ਨੂੰ।
ਹਰ ਐਤਵਾਰ ਲੰਗਰ ਲੱਗਦਾ ਜੀ, ਸੰਗਰਾਂਦ ਨੂੰ ਲੱਗਦਾ।
ਅੱਛਾ।
ਐਤਵਾਰ ਕੋਈ ਨਹੀਂ ਖਾਲੀ ਜਾਂਦਾ, ਮਹੀਨਾ ਬਹੁਤ ਲੱਗਦਾ।
ਹਰੇਕ ਐਤਵਾਰ?
ਹਰੇਕ ਐਤਵਾਰ ਲੱਗਦਾ।
ਹਰੇਕ ਐਤਵਾਰ ਨੂੰ ਸੰਗਰਾਂਦ ਨੂੰ।
ਅੱਛਾ ਜੀ।
ਹਰੇਕ ਨੂੰ ਅਸੀਂ ਆਸ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਜਿਹੜਾ ਵਾ, ਇਹ ਕਿੰਨਾ ਕੁ ਪੁਰਾਣਾ ਤੇ ਇਹਦਾ ਇਤਿਹਾਸ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਗੁਰੂ ਘਰ ਜਦੋਂ ਦਸਵੇਂ ਪਾਤਸ਼ਾਹ ਜੀ ਇਹ ਪਿੱਪਲ ਥੱਲੇ ਬੈਠੇ ਸਨ, ਪਿੱਪਲ ਸੁੱਕੇ ਸਨ। ਉਸ ਤੋਂ ਬਾਅਦ ਚਾਰ ਪੰਜਾਂ ਦਿਨਾਂ ਵਿੱਚ ਮੋੜ ਨਿਕਲਣ ਲੱਗ ਪਏ। ਚਾਲੀਆਂ ਦਿਨਾਂ ਵਿੱਚ ਹਰਾ ਭਰਾ ਪਿੱਪਲ ਹੋ ਗਿਆ ਜੀ। ਇਸ ਸਥਾਨ ਦੇ ਦੋ ਇਤਿਹਾਸ ਹੈ। ਇੱਕ ਇਤਿਹਾਸ, ਦਸਵੇਂ ਪਾਤਸ਼ਾਹ ਜੀ ਪਿੱਪਲ ਥੱਲੇ ਬੈਠੇ ਸਨ, ਪਿੱਪਲ ਸੁੱਕੇ ਤੇ ਹਰਾ ਹੋ ਗਿਆ। ਇਹ ਦਸਵੇਂ ਪਾਤਸ਼ਾਹ ਟਾਈਮ ਦਾ ਪਿੱਪਲ ਹੈ। ਸਾਡੇ ਜਿਹੜੇ ਉੱਪਰ ਘਰ ਗਏ ਹਨ, ਉਹ ਵੀ ਸਾਰੇ ਇੱਥੇ ਸਨ, ਜਿਹੜੇ ਸਿਆਣੇ ਵੀ ਇੱਥੇ ਰਹਿੰਦੇ ਸਨ। ਉਸ ਤੋਂ ਉਪਰੰਤ ਪਾਲੇ ਪਾਸੇ ਜਿਹੜਾ ਸਾਡਾ ਸਥਾਨ ਹੈ, ਸ਼ਹੀਦਾਂ ਸਿੰਘਾਂ ਦਾ ਹੈ। ਜਦੋਂ ਦੇਵੀ ਦਾ ਪੰਡਤ ਜੀ ਪਿੰਡ ਜੇਜੋਂ ਤੋਂ ਉਹਨਾਂ ਨੇ ਉੱਚੀ ਬਸੀ ਬਿਆਨ ਗਏ, ਤਾਂ ਜਦੋਂ ਜ਼ਾਲਮ ਜਿਹੜੇ ਸਨ ਉਹ ਡੋਲੀਆਂ ਖੋਹ ਕੇ ਆਪਣੇ ਮਹਿਲਾਂ ਵਿੱਚ ਲੈ ਜਾਂਦੇ ਸਨ। ਜਦੋਂ ਹਿੰਦੂ ਵੀਰ ਦੇਵੀ ਦਾ ਪੰਡਤ ਜੀ ਨੇ ਅਨੰਦਪੁਰ ਆ ਕੇ ਫ- ਫਰਿਆਦ ਕੀਤੀ ਦਸਵੇਂ ਪਾਤਸ਼ਾਹ ਜੀ ਪਾ ਵੀ ਮੇਰੇ ਡੋਲੀ ਜਿਹੜੀ ਹੈ ਉਹ ਮੈਂ ਆਪਣੇ ਮਹਿਲਾਂ ਵਿੱਚ ਲੈ ਗਏ ਹਨ ਜ਼ਾਲਮ। ਦਸਵਾਂ ਪਾ- ਪਾਤਸ਼ਾਹ ਜੀ ਨੇ ਆਪਣੇ ਵੱ- ਵੱਡੇ ਪੁੱਤਰ ਬਾਬਾ ਅਜੀਤ ਸਿੰਘ ਅਤੇ ਸੌ ਘੋੜਸਵਾਰ ਭੇਜੇ ਡੋਲੀ ਵਾਪਸ ਕਰਵਾਉਣ ਲਈ। ਉਹਨਾਂ ਨੇ ਜੰਗ ਲੜ ਕੇ ਮਾਲਪੁਰ, ਜਿਵੇਂ ਜੋ ਸ਼ਹੀਦਾਂ ਦਾ ਗੁਰਦੁਆਰਾ ਬਣਿਆ ਹੈ, ਹਰੀਆਂ ਬੇਲਾ ਬਣਿਆ ਹੈ, ਡੋਲੀ ਵਾਪਸ ਕਰਾ ਕੇ ਜਦੋਂ ਵਾਪਸ ਆਏ, ਅਕਾਲਗੜ੍ਹ ਵੀ ਰੁਕੇ, ਉੱਥੇ ਵੀ ਸ਼ਹੀਦਾਂ ਦਾ ਗੁਰਦੁਆਰਾ ਹੈ। ਜਦੋਂ ਇੱਥੇ ਰੁਕੇ, ਉਸ ਟਾਈਮ ਦੋ ਸਿੰਘ ਜਿਵੇਂ ਜ਼ਖਮੀ ਸਨ, ਇੱਥੇ ਸ਼ਹੀਦ ਹੋ ਗਏ ਹਨ। ਉਹਨਾਂ ਦਾ ਅੰਗੀਠਾ ਸਾਹਿਬ ਇੱਥੇ ਸੋਭਤ ਹੈ। ਉਸ ਤੋਂ ਉਪਰੰਤ ਬਾਬਾ ਲਾਭ ਸਿੰਘ ਜੀ ਨੇ ਜਿਹੜੇ ਚਰਨ ਕਮਲ ਹੈ, ਪਹਿਲਾਂ ਮਹਾਰਾਜ ਗ੍ਰੰਥ ਸਾਹਿਬ ਜੀ ਸਾਡੇ ਉੱਪਰ ਗੁਰੂ ਘਰ ਸਨ।
ਬਾਬਾ ਲਾਭ ਸਿੰਘ ਬਹੁਤ ਦਸ ਬਾਰਾਂ ਸਾਲ ਸੇਵਾ ਕਰਕੇ ਇਹ ਚੋਰ ਡੰਗਾ ਚੱਕ ਕੇ ਇੱਥੇ ਚਰਨ ਕਮਲ ਗੁਰਦੁਆਰਾ ਵੀ ਤਿਆਰ ਕੀਤਾ ਹੈ। ਤੋ ਇਸ ਸਥਾਨ ਦੇ ਦੋ ਸਥਾਨ ਦੋ ਇਤਿਹਾਸ ਹਨ। ਸੰਗਤਾਂ ਦੂਰ ਪਾਰ ਤੋਂ ਦਰਸ਼ਨ ਕਰਨੀਆਂ ਕਰਦੀਆਂ ਹਨ। ਹਰੇਕ ਐਤਵਾਰ ਦਸ ਬਾਰ ਹਜ਼ਾਰ ਬਾਰਾਂ ਸੌ ਸੰਗਤਾਂ ਮੱਥੇ ਟੇਕ ਜਾਂਦੀਆਂ ਹਨ। ਹਰੇਕ ਐਤਵਾਰ ਸ਼ਾਮ ਨੂੰ ਲੰਗਰ ਵੀ ਹੁੰਦੇ ਹਨ। ਸੰਗਤਾਂ ਵੱਧ ਤੋਂ ਵੱਧ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਹਨ। ਹਰੇਕ ਸੰਗਰਾਂਦ ਨੂੰ ਵੀ ਲੰਗਰ ਲੱਗਦਾ ਹੈ। ਇਹ ਗੁਰਦੁਆਰੇ ਬਹੁਤ ਸਾਰੀਆਂ ਸੰਗਤਾਂ ਜਿਵੇਂ ਹਿਮਾਚਲ ਤੋਂ ਜਾਂ ਦੁਆਬੇ ਤੋਂ, ਦੂਰ ਪਾਰ ਤੋਂ, ਸਾਡੇ ਜਿਵੇਂ ਵੀ ਬੱਤੀ ਪਿੰਡ ਹਨ ਸਾਡੇ ਬੀਤ ਵਿੱਚ, ਹਰੇਕ ਪਿੰਡ 'ਚੋਂ ਸੰਗਤ ਐਤਵਾਰ ਸ਼ਾਮ ਨੂੰ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਹਨ। ਸੋ ਇਹ ਜਿਹੜਾ ਸਥਾਨ ਹੈ, ਇਸ ਸਥਾਨ ਦੇ ਦੋ ਇਤਿਹਾਸ ਹਨ। ਜਿਵੇਂ ਕਿ ਮੈਂ ਦੱਸਿਆ ਹੋਇਆ, ਇੱਕ ਦਸਵੇਂ ਪਾਤਸ਼ਾਹੀ ਆਏ ਸਨ, ਪਿੱਪਲ ਥੱਲੇ ਪਿੱਪਲ ਸੁੱਕਾ ਹੋ ਗਿਆ ਹੈ। ਦੂਜਾ ਇਤਿਹਾਸ ਪਰਲੇ ਪਾਸੇ ਸ਼ਹੀਦਾਂ ਸਿੰਘਾਂ ਦਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆ ਕੇ ਇਸ ਸਥਾਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਬਣਾਓ। ਬਹੁਤ ਸਾਰੀਆਂ ਸੰਗਤਾਂ ਦੀਆਂ ਇੱਥੇ ਅਰਦਾਸਾਂ ਹੀ ਪੂਰੀਆਂ ਹੁੰਦੀਆਂ ਹੁੰਦੀਆਂ ਹਨ। ਜਿਵੇਂ ਕਿ ਐਤਵਾਰ ਨੂੰ ਸ਼ਾਮ ਨੂੰ ਬਹੁਤ ਸਾਰੀਆਂ ਸੰਗਤਾਂ ਆਪਣੀਆਂ ਅਰਦਾਸਾਂ ਵੀ ਕਰਵਾਉਣ ਆਉਂਦੀਆਂ ਹਨ। ਬਹੁਤ ਸਾਰੀਆਂ ਸੰਗਤਾਂ ਦਾ ਦਰਸ਼ਨ ਅਰਦਾਸਾਂ ਸੰਪੂਰਨ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਜਿਹੜਾ ਅੰਦਰ ਜਿਹੜਾ ਅ, ਲਿਖਿਆ ਹੋਇਆ ਬਾਬਾ ਜੀ ਦਾ, ਅ, ਉਹ ਕਿਹੜੇ ਬਾਬਾ ਜੀ ਨੇ ਲਿਖਿਆ ਸੀਗਾ?
ਉਹ ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਸੰਗਤ ਨੂੰ ਹੁਕਮਨਾਮਾ ਬਖਸ਼ਿਆ ਸਨ।
ਇਤਿਹਾਸ ਲਿਖਿਆ ਸੀ
ਉਹ ਹੁਕਮਨਾਮਾ ਇੱਥੇ ਸੋਭਤ ਹਨ। ਉਹਨਾਂ ਦੇ ਵੀ ਦਰਸ਼ਨ ਕਰਨ ਬਹੁਤ ਸਾਰੀਆਂ ਸੰਗਤਾਂ ਦੂਰ ਪਾਰ ਤੋਂ ਆਉਂਦੀਆਂ ਹਨ। ਇਹ ਦਸਵਾਂ ਪਾਤਸ਼ਾਹ ਨੇ ਅਨੰਦਪੁਰ ਤੰਬੂ ਵਿੱਚ ਬੈਠ ਕੇ ਇਹ ਹੁਕਮਨਾਮਾ ਲਿਖਿਆ। ਜਿਵੇਂ ਕਿ ਲਿਖਿਆ ਵੀ ਭਾਈ ਸੰਗਤ ਸਿੰਘ ਤੇ ਮੈਨੂੰ ਬਹੁਤ ਖੁਸ਼ੀ ਆਈ ਹੈ, ਪਿਛਲੇ ਯੁੱਗਾਂ ਵਿੱਚ ਮੇਰੇ ਨਾਲ ਰਹਿੰਦੇ ਹਨ, ਇਸ ਕਰਕੇ ਉਹਨਾਂ ਨੂੰ ਹੁਕਮਨਾਮਾ ਬਖਸ਼ਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।